ਤੇਰਾਂ ਦਿਨਾਂ ਚ ਖੁਸ਼ੀਆਂ ਮਿਲਣ ਵਾਲੀਆਂ ਨੇ। ਸੰਤਾਂ ਦੇ ਕਹੇ ਇਹ ਜਾਪ ਗਿਆਰਾਂ ਦਿਨ ਕਰਨਾ ਹੈ, ਉਹਨਾਂ ਤੱਕ ਹੀ ਇਹ ਵੀਡੀਓ ਪਹੁੰਚੇਗੀ ਜਿਨ੍ਹਾਂ ਦੀ ਕਿਸਮਤ ਦੇ ਵਿੱਚ ਇਹ ਵੀਡੀਓ ਹੋਈ। ਸੋ ਪਿਆਰਿਓ, The Gyan Tv channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਕਈ ਹੁਣ ਇੱਕ ਗੱਲ ਆਖ ਰਹੇ ਨੇ ਕਿ ਤੇਰਾਂ ਦਿਨਾਂ ਦੇ ਵਿੱਚ ਖੁਸ਼ੀਆਂ ਮਿਲਣ ਵਾਲੀਆਂ ਨੇ। ਸੋ ਪਿਆਰਿਓ, ਜ਼ਰੂਰ ਖੁਸ਼ੀਆਂ ਮਿਲਣਗੀਆਂ, ਸਤਿਗੁਰੂ ਸਾਡੇ ਤੇ ਜ਼ਰੂਰ ਕਿਰਪਾ ਕਰਨਗੇ। ਤੇ ਪਿਆਰਿਓ, ਮਹਾਂਪੁਰਖ ਕਹਿੰਦੇ ਜਿਹੜਾ ਗੁਰੂ ਨਾਲ ਜੁੜਦਾ ਹੈ, ਜਿਹੜਾ ਗੁਰੂ ਦੀ ਬਾਣੀ ਪੜ੍ਹਦਾ ਹੈ, ਕਹਿੰਦੇ ਉਹਨੂੰ ਤੇਰਾਂ ਦਿਨ ਵੀ ਉਡੀਕਣ ਦੀ ਲੋੜ ਨਹੀਂ, ਸਤਿਗੁਰੂ ਉਹਨੂੰ ਪਹਿਲਾਂ ਹੀ ਝੋਲੀਆਂ ਭਰ ਦਿੰਦੇ ਨੇ। ਕਿਉਂਕਿ ਸਤਿਗੁਰੂ ਬੜੇ ਮਹਾਨ ਨੇ, ਗੁਰੂ ਦੀ ਬਾਣੀ ਬੜੀ ਮਹਾਨ ਹੈ ਤੇ ਇਹ ਸ਼ਬਦ ਬੜਾ ਮਹਾਨ ਹੈ। ਪਿਆਰਿਓ, ਕਹਿੰਦੇ ਸਤਿਗੁਰੂ ਦੀ ਬਾਣੀ ਦਾ ਜਾਪ ਕਰੋ ਹਰ ਰੋਜ਼ ਤੇ ਸਤਿਗੁਰੂ ਹਰ ਰੋਜ਼ ਤੁਹਾਨੂੰ ਖੁਸ਼ੀਆਂ ਦੇਣਗੇ। ਸਤਿਗੁਰੂ ਮਹਾਰਾਜ ਹਰ ਰੋਜ਼ ਤੁਹਾਡੇ ਤੇ ਬਖਸ਼ਿਸ਼ਾਂ ਕਰਨਗੇ। ਆਪਾਂ ਬਾਣੀ ਵਿੱਚੋਂ ਪੜ੍ਹਦੇ ਹਾਂ ਨਾ, ਸਤਿਗੁਰੂ ਕਹਿੰਦੇ ਨੇ ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਉਹ ਪਾਤਸ਼ਾਹ ਇੰਨੀ ਵੱਡੀ ਕਿਰਪਾ ਕਰਦਾ ਆ, ਉਹ ਸਤਿਗੁਰੂ ਇੰਨੀ ਵੱਡੀ ਮਿਹਰ ਕਰਦਾ ਆ। ਪਿਆਰਿਓ, ਯਾਦ ਰੱਖਿਓ, ਉਹ ਸਤਿਗੁਰੂ ਸਦਾ ਹੀ ਦਾਤਾਰ ਹੈ, ਉਹ ਪਾਤਸ਼ਾਹ ਸਦਾ ਹੀ ਦਾਤਾਰ ਹੈ। ਗੁਰਸਿੱਖੋ, ਜਿਹੜਾ ਸਤਿਗੁਰੂ ਦੀ ਬਾਣੀ ਨੂੰ ਪੜ੍ਹਦਾ ਹੈ, ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜ੍ਹਦਾ ਹੈ, ਕਹਿੰਦੇ ਉਹ ਹਮੇਸ਼ਾ ਹੀ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਜਿਹੜੀ ਗੋਦ ਦਾ ਸ਼ਿੰਗਾਰ ਹੁੰਦਾ ਆ। ਪਿਆਰਿਓ, ਕਹਿੰਦੇ ਕਿਸਮਤ ਜਿਹੜੀ ਹੈ ਉਹਨਾਂ ਦੀ ਬਦਲਦੀ ਹੈ ਜਿਹੜੇ ਗੁਰੂ ਦੀ ਗੱਲ ਨੂੰ ਮੰਨਦੇ ਨੇ, ਜਿਹੜੇ ਸਤਿਗੁਰੂ ਦੇ ਬਚਨ ਨੂੰ ਮੰਨਦੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਬਚਨ ਨੂੰ ਮੰਨਣਾ ਹੀ ਸਭ ਤੋਂ ਵੱਡੀ ਪ੍ਰਾਪਤੀ ਹੈ। ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਸਤਿਗੁਰੂ ਮਹਾਰਾਜ ਜੀ ਨੇ ਕਿਰਪਾ ਕੀਤੀ। ਸਤਿਗੁਰੂ ਕਹਿੰਦੇ ਨੇ ਚਤੁਰ ਸਿਆਣਾ ਸੁਘੜ ਸੋਏ, ਜਿਨ ਤਜਿਆ ਅਭਿਮਾਨ, ਚਾਰ ਪਦਾਰਥ ਅਸ਼ਟ ਸਿੱਧ ਭਜ ਨਾਨਕ ਹਰ ਨਾਮ। ਕਹਿੰਦੇ ਨਾਮ ਦੀ ਬਰਕਤ ਨਾਲ ਜਿਸ ਮਨੁੱਖ ਨੇ ਆਪਣੇ ਮਨ ਵਿੱਚੋਂ ਅਹੰਕਾਰ ਨੂੰ ਦੂਰ ਕਰ ਲਿਆ ਹੈ, ਉਹੀ ਹੈ ਅਕਲਮੰਦ ਤੇ ਸਿਆਣਾ ਤੇ ਸੁਚੱਜਾ। ਕਹਿੰਦੇ ਪਰਮਾਤਮਾ ਦਾ ਨਾਮ ਸਦਾ ਜਪਦਾ ਰਹੇ, ਇਸੇ ਦਿਨ ਉਹ ਦੁਨੀਆ ਦੇ ਚਾਰੇ ਪਦਾਰਥ ਤੇ ਜੋਗੀਆਂ ਵਾਲੀਆਂ ਅੱਠੇ ਕਰਾਮਾਤਾਂ ਤਾਕਤਾਂ ਨੂੰ ਹਾਸਲ ਕਰ ਲੈਂਦਾ ਹੈ। ਤੇ ਸਾਧ ਸੰਗਤ, ਤੇ ਜਿਹੜਾ ਸਤਿਗੁਰੂ ਦੇ ਨਾਲ ਜੁੜਦਾ, ਸੁਰ ਨਰ ਮੁਨ ਜਨ ਖੋਜਤੇ ਸੁਖ ਸਾਗਰ ਗੋਪਾਲ। ਕਹਿੰਦੇ ਦੈਵੀ ਗੁਣਾਂ ਵਾਲੇ ਮਨੁੱਖ ਤੇ ਰਿਸ਼ੀ ਲੋਕ ਜਿਸ ਸੁੱਖਾਂ ਦੇ ਸਮੁੰਦਰ ਸ੍ਰਿਸ਼ਟੀ ਦੇ ਪਾਲਣਹਾਰ ਪ੍ਰਭੂ ਨੂੰ ਢੂੰਡ ਭਾਲ ਕਰਦੇ ਨੇ। ਕਹਿੰਦੇ ਮਨ ਨਿਰਮਲ ਮੁਖ ਊਜਲਾ ਹੋਏ ਨਾਨਕ ਸਾਧ ਰਵਾਲ। ਕਹਿੰਦੇ ਉਹ ਗੁਰੂ ਦੀ ਚਰਨ ਧੂੜ ਪ੍ਰਾਪਤ ਕੀਤਿਆਂ ਮਿਲਦਾ ਆ। ਜਿਸ ਮਨੁੱਖ ਨੂੰ ਮਿਲਦਾ ਆ ਉਸ ਦਾ ਮਨ ਪਵਿੱਤਰ ਹੋ ਜਾਂਦਾ ਹੈ, ਲੋਕ ਪਰਲੋਕ ਵਿੱਚ ਉਸ ਦਾ ਮੂੰਹ ਰੌਸ਼ਨ ਹੁੰਦਾ ਹੈ। ਤੇ ਪਿਆਰਿਓ, ਸਤਿਗੁਰੂ ਮਹਾਰਾਜ ਕਿਰਪਾ ਕਰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਮਿਹਰ ਕਰਦੇ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰਦੇ ਨੇ। ਪਿਆਰਿਓ, ਜਿੱਥੇ ਗੁਰੂ ਕਿਰਪਾ ਕਰਦਾ ਹੈ, ਜਿੱਥੇ ਪਾਤਸ਼ਾਹ ਕਿਰਪਾ ਕਰਦਾ ਹੈ, ਤੇ ਪਿਆਰਿਓ, ਕਹਿੰਦੇ ਉੱਥੇ ਸਾਰੇ ਹੀ ਗੁਣ ਜਿਹੜੇ ਨੇ ਉਹ ਮਿਲ ਕੇ, ਇੱਕ ਗੁਣਾਂ ਦਾ ਖਜ਼ਾਨਾ ਮਿਲ ਕੇ ਸਤਿਗੁਰੂ ਕਹਿੰਦੇ ਉਹਨੂੰ ਖੁਸ਼ੀਆਂ ਤੇ ਸੁੱਖ ਦੇ ਦਿੰਦੇ ਨੇ। ਜਿਹੜਾ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਜਿਹੜਾ ਬੇਨਤੀ ਨੂੰ, ਜਿਹੜਾ ਇੰਜ ਕਹਿ ਲਓ ਵੀ ਸਤਿਗੁਰੂ ਦੇ ਅੱਗੇ ਪਾਵਨ ਬੇਨਤੀ ਕਰੇ ਤੇ ਗੁਰੂ ਦੇ ਹੁਕਮ ਨੂੰ ਪ੍ਰਵਾਨ ਕਰ ਲਏ ਤੇ ਹਰ ਹੁਕਮ ਨੂੰ ਸਿਰ ਮੱਥੇ ਰੱਖੇ ਤੇ ਸਤਿਗੁਰੂ ਉਹਦੇ ਤੇ ਕਿਰਪਾ ਕਰ ਦਿੰਦੇ ਨੇ। ਹੁਣ ਇੱਕ ਗੱਲ ਸਮਝਣ ਦਾ ਯਤਨ ਕਰਿਓ, ਪਾਤਸ਼ਾਹ ਅੱਗੇ ਚਤੁਰਾਈ ਨਹੀਂ ਚੱਲਦੀ। ਪਾਤਸ਼ਾਹ ਅੱਗੇ ਚਤੁਰਾਈ ਇਸ ਕਰਕੇ ਨਹੀਂ ਚੱਲਦੀ ਕਿਉਂਕਿ ਭਾਉ ਭਗਤ ਭਗਵਾਨ ਸੰਗ ਮਾਇਆ ਲਿਪਤ ਨ ਰੰਚ। ਜਿਹੜੇ ਭਗਵਾਨ ਨਾਲ ਪ੍ਰੇਮ ਕਰਦੇ ਨੇ, ਭਗਵਾਨ ਦੀ ਭਗਤੀ ਕਰਦੇ ਨੇ, ਜਿਨ੍ਹਾਂ ਉੱਤੇ ਮਾਇਆ ਆਪਣਾ ਰਤਾ ਭਾਰ ਵੀ ਪ੍ਰਭਾਵ ਨਹੀਂ ਪਾ ਸਕਦੀ। ਤੇ ਪਿਆਰਿਓ, ਇਹ ਗੱਲ ਯਾਦ ਰੱਖਿਓ, ਕਹਿੰਦੇ ਉਹ ਹਨ ਗੁਰੂ ਦੇ ਪਿਆਰੇ ਤੇ ਜਿਹੜਾ ਗੁਰੂ ਦੀ ਗੱਲ ਮੰਨਦਾ ਤੇ ਸਤਿਗੁਰੂ ਉਹਦੇ ਤੇ ਕਿਰਪਾ ਕਰਦੇ ਨੇ। ਤੇ ਮੈਂ ਇੱਕ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾਵਾਂ, ਪਿਆਰਿਓ, ਗੁਰੂ ਦੀ ਬਾਣੀ ਨੂੰ ਜ਼ਰੂਰ ਪੜ੍ਹੋ, ਹਰ ਰੋਜ਼ ਪੜ੍ਹੋ ਤੇ ਯਾਦ ਰੱਖਿਓ ਹਰ ਦਿਨ ਨਵੀਆਂ ਖੁਸ਼ਖਬਰੀਆਂ ਤੁਹਾਡੇ ਲਈ ਆਉਣਗੀਆਂ। ਤੇ ਜਾਪ ਜਿਹੜੀ ਮਰਜ਼ੀ ਬਾਣੀ ਦਾ ਕਰ ਲਓ ਤੇ ਚਾਹੇ ਮੂਲ ਮੰਤਰ ਦਾ ਕਰ ਲਓ, ਤੇ ਯਾਦ ਰੱਖਿਓ ਸਤਿਗੁਰੂ ਜੀ ਹਮੇਸ਼ਾ ਤੁਹਾਡੇ ਤੇ ਕਿਰਪਾ ਤੇ ਮਿਹਰਬਾਨ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।